ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਆਪਣੇ ਚੈਨਲ ਦੇ ਉੱਤੇ ਨਵੀਂ ਵੀਡੀਓ ਦੇ ਵਿੱਚ। ਅੱਜ ਆਪਾਂ ਸਫ਼ਰ ਦੀ ਸ਼ੁਰੂਆਤ ਕਰਨ ਜਾ ਰਹੇ ਹਾਂ ਸ਼ਿਵਪੁਰੀ ਤੋਂ ਲੈ ਕੇ ਬਹਿਰਾਮਪੁਰ ਤੱਕ, ਹਨਾ। ਤੇ ਸਵੇਰ ਦੇ ਸਾਢੇ ਚਾਰ ਵੱਜ ਚੁੱਕੇ ਨੇ ਤੇ ਅੱਜ ਤਰੀਕ ਹੈਗੀ ਅਠਾਈ ਤਰੀਕ, ਅਠਾਈ ਤਰੀਕ ਨੌਵਾਂ ਮਹੀਨਾ ਦੋ ਹਜ਼ਾਰ ਪੱਚੀ। ਤੇ ਇਹ ਆ ਸਫ਼ਰ ਆਪਣੇ ਛੱਬੀ ਤਰੀਕ ਨੂੰ ਸਟਾਰਟ ਕੀਤਾ ਸੀ। ਤੇ ਹੁਣ ਆਪਾਂ ਬੱਸ ਦੇ ਵਿੱਚ ਚੱਲਦੇ ਹਾਂ ਤੇ ਬੱਸ ਆਪਣੀ ਤਿਆਰ ਆ, ਸੰਗਤ ਸਾਰੀ ਜਿਹੜੀ ਬੱਸ ਦੇ ਵਿੱਚ ਬੈਠ ਚੁੱਕੀ ਆ। ਤੇ ਇੱਥੋਂ ਆਪਾਂ ਸਫ਼ਰ ਦੀ ਸ਼ੁਰੂਆਤ ਕਰਦੇ ਹਾਂ ਤੇ ਚੱਲਦੇ ਹਾਂ, ਤੁਹਾਨੂੰ ਦਿਖਾਵਾਂਗੇ। ਬਣੇ ਰਹੋ ਆਪਣੇ ਚੈਨਲ ਦੇ ਨਾਲ, ਤੁਹਾਨੂੰ ਸਾਰੀ ਵੀਡੀਓ ਦੇ ਵਿੱਚ ਆਪਾਂ ਸਾਰਾ ਸਫ਼ਰ ਦਿਖਾਵਾਂਗੇ ਬਹਿਰਾਮਪੁਰ ਤੱਕ। ਵਾਹਿਗੁਰੂ ਜੀ ਕਾ ਖਾਲਸਾ।
ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ।
ਆਪਾਂ ਰੁਕੇ ਹਾਂ ਜੀ ਗੁਰਦੁਆਰਾ ਸ਼੍ਰੀ ਦਮਦਮਾ ਸਾਹਿਬ ਪਾਤਸ਼ਾਹੀ ਦਸਵੀਂ, ਬਿਆਵਰਾ, ਰਾਜਗੜ੍ਹ, ਐਮਪੀ। ਕਾਰ ਸੇਵਾ ਸ਼੍ਰੀ ਮਾਨ ਸੰਤ ਬਾਬਾ ਜਵੰਤ ਸਿੰਘ ਖੰਨੇ ਵਾਲੇ। ਆਪਾਂ ਰੁਕੇ ਹਾਂ ਜੀ ਆਪਣੇ ਪਹਿਲੇ ਸਟਾਪ ਤੇ, ਹਨਾ। ਤੇ ਸਮਾਂ ਹੋ ਚੁੱਕਿਆ ਸਾਢੇ ਸੱਤ ਦਾ, ਸਾਢੇ ਸੱਤ ਵੱਜ ਚੁੱਕੇ ਨੇ ਤੇ ਆਪਾਂ ਪਹੁੰਚੇ ਹਾਂ ਗੁਰਦੁਆਰਾ ਸ਼੍ਰੀ ਦਮਦਮਾ ਸਾਹਿਬ ਪਾਤਸ਼ਾਹੀ ਦਸਵੀਂ। ਤੇ ਸਾਰੇ ਆਪਣੇ ਨਾਲ ਦੀ ਸੰਗਤ ਜਿਹੜੀ ਦਰਬਾਰ ਸਾਹਿਬ ਦੇ ਦਰਸ਼ਨ ਕਰਨ ਲਈ ਉਤਰ ਰਹੀ ਹੈ ਤੇ ਆਹ ਆਪਣੀ ਬੱਸ ਰੁਕੀ ਹੈ ਜੀ। ਤੇ ਇੱਥੋਂ ਆਪਾਂ ਦਰਬਾਰ ਸਾਹਿਬ ਦੇ ਤੁਹਾਨੂੰ ਕਰਵਾਉਂਦੇ ਹਾਂ ਦਰਸ਼ਨ ਤੇ ਚੱਲਦੇ ਹਾਂ ਦਰਬਾਰ ਸਾਹਿਬ ਦੇ ਅੰਦਰ। ਤੇ ਗੁਰਦੁਆਰਾ ਸਾਹਿਬ ਦੇ ਵਿੱਚ ਰੁਕੇ ਹੋਏ ਆ ਨਾ, ਤੇ ਚਾਹ ਦਾ ਲੰਗਰ ਆਪਾਂ ਨੇ ਛਕ ਲਿਆ ਹਨਾ। ਤੇ ਆਪਣੇ ਜਿਹੜੇ ਸਾਰੇ ਸੰਗਤ ਵਾਲੇ ਬੰਦੇ ਨੇ ਉਹੀ ਜਿਹੜਾ ਹੁਣ ਆਪਣਾ ਲੰਗਰ ਦਾ ਪ੍ਰਸ਼ਾਦਾ ਜਿਹੜਾ ਤਿਆਰ ਕਰਨਗੇ ਹਨਾ ਆਪਣੇ ਆਪ ਹੀ। ਤੇ ਆਪਾਂ ਬਾਈ ਜੀ ਨਾਲ ਗੱਲਬਾਤ ਕਰਵਾਉਂਦੇ ਆ। ਤੇ ਕਿਵੇਂ ਦਾ ਲੱਗਿਆ ਬਾਈ ਜੀ ਸਫ਼ਰ ਤੁਹਾਨੂੰ?
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਹਾਂਜੀ।
ਸਾਰਿਆਂ ਨੂੰ ਬਹੁਤ ਵਧੀਆ ਜੀ, ਇਹ ਸਾਨੂੰ ਤਾਂ ਲੱਗਿਆ ਯਾਤਰਾ ਕਰਕੇ ਮਹਾਰਾਜ ਨੇ ਬਸ ਸੁਣੀ ਹੈ।
ਐਤਕੀ ਪਹਿਲੀ ਵਾਰ ਆਏ ਹੋ ਤੁਸੀਂ ਯਾਤਰਾ ਤੇ?
ਪਹਿਲੀ ਵਾਰ।
ਜਾਣੀ ਕਿ ਅ, ਜੀਵਨ 'ਚ ਪਹਿਲੀ ਵਾਰ ਜਾਣੀ ਕਿ ਆਹ ਤੁਹਾਡੀ ਯਾਤਰਾ ਹੈ ਜੀ?
ਪਹਿਲੀ ਵਾਰ ਯਾਤਰਾ ਹੈ। ਯਾਤਰਾ ਦੇ ਵਿਚਾਰ ਕੋਈ ਵੀ ਨਹੀਂ ਸੀਗਾ, ਬਸ ਜਮਾਂ ਮੌਕੇ ਤੇ। ਸਾਡੇ ਹਾਂ ਜਾਣਾ ਹੈ ਬਸ।
ਮੌਕੇ ਤੇ ਜਾਣੀ ਕਿ ਗੱਲ ਬਣ ਗਈ ਵੀ ਬਸ ਜਾਣਾ ਤਾਂ ਜਾਣਾ ਬਸ। ਠੀਕ ਹੈ ਜੀ।
ਸੱਠ ਸਾਲ ਤੱਕ ਮਹਾਰਾਜ ਦੇ ਉਡੀਕਦੇ ਆ ਹਜ਼ੂਰ ਸਾਹਿਬ, ਪੰਜਾਹ ਸਾਲ ਦੇ ਹੋ ਗਏ ਆ।
ਅੱਛਾ ਜੀ। ਅੱਛਾ ਜੀ।
ਤੇ ਮਹਾਰਾਜ ਨੇ ਕਿਰਪਾ ਕਰਤੀ ਹੈ।
ਠੀਕ ਹੈ ਜੀ। ਆਪਣਾ ਵੈਸੇ ਕਿਹੜਾ ਪਿੰਡ ਹੈ ਜੀ?
ਸਾਡਾ ਪਿੰਡ ਹੈ ਜੀ ਸਹਿਣਪਾਲ,
ਸੈਣਪਾਲ, ਹਰਿਆਣੇ 'ਚ ਹੈ ਜੀ?
ਹਰਿਆਣੇ, ਸਰਸਾ ਜ਼ਿਲ੍ਹਾ।
ਠੀਕ ਹੈ ਜੀ।
ਹਾਂਜੀ, ਬਹੁਤ ਵਧੀਆ ਜੀ।
ਵਧੀਆ ਲੱਗ ਰਿਹਾ ਸਫ਼ਰ ਜੀ? ਵਧੀਆ ਹੋ ਰਿਹਾ ਜਾਣੀ ਕਿ ਯਾਤਰਾ। ਚਲੋ ਠੀਕ ਹੈ ਜੀ। ਤੇ ਆਪਣੇ ਨਾਲ ਦੇ ਆ ਜਿਹੜੀ ਦੂਜੀ ਬੱਸ ਆ ਨਾ ਆਪਣੇ ਨਾਲ ਦੀ, ਇਹਦੇ ਚ ਵੀ ਜਿਹੜੇ ਯਾਤਰਾ ਯਾਤਰਾ ਕਰਨ ਵਾਲੇ ਬੰਦੇ ਉਤਰ ਰਹੇ ਨੇ ਨਾ। ਹੈਂ ਜੀ, ਆ ਨੇ ਜੀ ਅੰਕਲ ਜੀ ਜਿਨ੍ਹਾਂ ਨਾਲ ਆਪਾਂ ਆਏ ਆ। ਤੇ ਇੱਧਰ ਆਪਣੇ ਸੁਖਪ੍ਰੀਤ ਹੁਣੀ ਸੇਵਾ ਕਰ ਰਹੇ ਨੇ ਨਾ, ਸੰਗਤ ਦੇ ਲਈ ਜਿਹੜਾ ਲੰਗਰ ਪ੍ਰਸ਼ਾਦੇ ਦੀ ਤਿਆਰੀ ਕਰਾ ਰਹੇ ਨੇ ਸੁਖਪ੍ਰੀਤ ਹੁਣੀ। ਹਾਂਜੀ ਸੁਖਪ੍ਰੀਤ ਜੀ,
ਹਾਂਜੀ
ਕੀ ਹੋ ਗਿਆ?
ਹਾਂਜੀ, ਪਿਆਜ਼ਾਂ ਕਰਕੇ।
ਪਾਣੀ ਨਿਕਲਦਾ ਅੱਖਾਂ 'ਚ ਜੀ? ਹਾਂ, ਤੇ ਆ ਸਾਰੇ ਆਪਣੇ ਹੈ।
ਲੰਗਰ ਲੰਗਰ ਤਿਆਰ ਕਰਨ ਲੱਗੇ।
ਹਾਂ, ਇਹ ਸੁਖਪ੍ਰੀਤ ਹੁਣੀ ਸੇਵਾ ਨਿਭਾ ਰਹੇ ਨੇ, ਲੰਗਰ ਤਿਆਰ ਕਰ ਰਹੇ ਨੇ ਜੀ।
ਪਹਿਲਾਂ ਚਾਹ ਛਕ ਲਈ ਸਾਰੀ ਸੰਗਤ ਨੇ, ਹੁਣ ਪ੍ਰਸ਼ਾਦਾ ਜਿਹੜਾ ਉਹ ਤਿਆਰ ਕਰਾਂਗੇ। ਬਾਬਿਆਂ ਨੇ ਦਾਲ ਬਣਾ ਕੇ ਰੱਖਤੀ ਸੀ, ਇਹ ਪਿਆਜ਼ਾਂ ਦਾ ਤੜਕਾ ਲਾਵਾਂਗੇ।
ਹੂੰ,
ਤੜਕਾ ਲਾ ਕੇ ਫਿਰ ਪ੍ਰਸ਼ਾਦੇ ਬਣਾ ਕੇ ਫਿਰ ਸਾਰੀ ਸੰਗਤ ਨੂੰ ਛਕਾਵਾਂਗੇ।
ਛਕਾਵਾਂਗੇ। ਹਾਂਜੀ। ਤੇ ਇੱਧਰ ਆਪਣੇ ਅ, ਸੰਗਤ ਦੇ ਵਿੱਚ ਜਿਹੜੀਆਂ ਬੀਬੀਆਂ ਆਈਆਂ ਨੇ, ਉਹ ਵੀ ਜਿਹੜਾ ਅ, ਪ੍ਰਸਾਦੇ ਦੀ ਤਿਆਰੀ ਕਰ ਰਹੇ ਨੇ ਨਾ। ਤੇ ਇੱਧਰ ਆਪਣੇ ਸਾਰੇ ਅੰਕਲ ਹੁਣੀ ਸੇਵਾ 'ਚ ਲੱਗੇ ਹੋਏ ਨੇ। ਗੁਰਦੁਆਰਾ ਸਾਹਿਬ ਦੇ ਵਿੱਚ ਆਪਾਂ ਨੂੰ ਹਨਾ ਅ, ਆਪਣੇ ਪੰਜਾਬ ਤੋਂ ਜਿਹੜੇ ਐਮਪੀ ਦੇ ਵਿੱਚ ਜਿਹੜੀ ਅ, ਫਸਲਾਂ ਦੀ ਕਟਾਈ ਕਰਨ ਆਉਂਦੇ ਨੇ ਹਨਾ, ਤੇ ਇੱਧਰ ਮਸ਼ੀਨਾਂ ਵਾਲੇ ਵੀ ਆਏ ਹੋਏ ਨੇ ਬਾਈ ਹਨਾ, ਤੇ ਕਰਾਉਂਦੇ ਆ ਤੁਹਾਡੀ ਗੱਲਬਾਤ। ਕੀ ਨਾਮ ਆ ਬਾਈ ਜੀ ਆਪਣਾ?
ਹਾਂਜੀ ਵੀਰੇ, ਸਤਿ ਸ਼੍ਰੀ ਅਕਾਲ। ਆਪਣਾ ਹੈਗਾ ਜੀ ਵਕੀਲ ਸਿੰਘ, ਮਲੋਟ ਏਰੀਏ ਤੋਂ ਆਏ ਹਾਂ ਅਸੀਂ।
ਸਤਿ ਸ਼੍ਰੀ ਅਕਾਲ। ਠੀਕ ਹੈ ਜੀ।
ਹਰ ਸਾਲ ਇੱਥੇ ਆਉਣੇ ਆ ਗੁਰਦੁਆਰਾ ਸਾਹਿਬ 'ਚ, ਬਹੁਤ ਵਧੀਆ ਨੇਚਰ ਆ ਬਾਬਾ ਜੀ ਦਾ। ਗੁਰਦੁਆਰਾ ਸਾਹਿਬ ਵੀ ਬਹੁਤ ਵਧੀਆ ਹੈ ਤੇ ਫਸਲ ਕੱਟਣ ਵਾਸਤੇ ਅਸੀਂ ਆਉਣੇ ਆ ਇੱਥੇ।
ਹਰੇਕ ਸਾਲ ਜਾਣੀ ਕਿ ਮਸ਼ੀਨ ਲੈ ਕੇ ਆਉਣੇ ਮਲੋਟ ਏਰੀਆ ਚੋਂ ਹੈ ਬਾਈ?
ਮਸ਼ੀਨ ਲੈ ਕੇ ਆਉਣੇ ਆ ਅਸੀਂ, ਹਾਂ, ਮਲੋਟ ਏਰੀਆ ਆਪਣਾ ਪਿੰਡ ਆ।
ਠੀਕ ਹੈ।
ਬਾਬਾ ਜੀ ਬਹੁਤ ਵਧੀਆ ਹੈ। ਬਿਆਵਰਾ ਪਿੰਡ 'ਚ ਹੈ, ਬਿਆਵਰਾ ਪਿੰਡ 'ਚ, ਗੁਨਾ ਜ਼ਿਲ੍ਹਾ ਹੈਗਾ।
ਬਿਆਵਰਾ ਪਿੰਡ ਹੈ।
ਗੁਰਦੁਆਰੇ ਦੀ ਲੋਕੇਸ਼ਨ ਤੁਸੀਂ ਦੇਖ ਸਕਦੇ ਹੋ, ਦੇਖ ਲਓ ਤੁਸੀਂ ਗੁਰਦੁਆਰਾ ਸਾਹਿਬ।
ਹਾਂਜੀ ਹਾਂਜੀ, ਸੋਹਣਾ।
ਹਰ ਹੂੰ ਹਰ ਸੰਗਤ ਆਉਂਦੀ ਹੈ ਇੱਥੇ ਔਰ ਲੰਗਰ ਪਾਣੀ ਸਭ ਕੁਝ ਬਾਬੇ ਵੱਲੋਂ ਫ੍ਰੀ ਸੇਵਾ ਕੀਤੀ ਜਾਂਦੀ ਹੈ।
ਤੇ ਆਪਣਾ ਨਾਮ ਆ ਵਕੀਲ ਸਿੰਘ ਹੈ, ਮਲੋਟ।
ਅਹ ਰਹਿਣ ਨੂੰ ਵਧੀਆ ਲੰਗਰ ਹਾਲ ਬਣੇ, ਅਹ ਹਾਲ ਬਣੇ ਹੋਏ ਨੇ, ਵਧੀਆ ਸੁਵਿਧਾ ਹੈਗੀ ਹੈ।
ਹਾਂ, ਤੁਸੀਂ ਹਰੇਕ ਸਾਲ ਆ ਕੇ ਉਰੇ ਫਿਰ ਰੁਕਦੇ ਹੋ ਬਾਈ?
ਰੁਕਦੇ ਆ ਹਰ ਸਾਲ।
ਅੱਛਾ, ਜਾਣੀ ਕਿ ਮਸ਼ੀਨ ਤੇ ਆਉਂਦੇ ਤੁਸੀਂ ਤੇ ਇੱਥੇ ਆ ਕੇ ਹਰ ਸਾਲ ਇੱਥੇ ਦੇ ਹੀ ਜਾਣੀ ਕਿ ਸੀਜ਼ਨ ਲਾਉਂਦੇ ਤੁਸੀਂ ਐਮਪੀ ਦਾ ਹਨਾ?
ਹਾਂ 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 ਹਰ ਸਾਲ ਲਾਉਣੇ ਆ।
ਹਾਂ, ਆਪਣੇ ਪੰਜਾਬ ਤੋਂ ਬਹੁਤ ਆਉਂਦੀਆਂ ਨੇ ਮਸ਼ੀਨਾਂ ਹਨਾ ਐਮਪੀ?
ਬਹੁਤ ਆਉਂਦੀ ਹੈ, ਬਹੁਤ ਆਉਂਦੀ। ਹਜੂਰ ਸਾਹਿਬ ਤੋਂ, ਹਜੂਰ ਸਾਹਿਬ ਨੂੰ ਜਾਂਦੇ ਹੋਏ ਗੁਰਦੁਆਰੇ 'ਚ ਹਰ ਇੱਕ ਸੰਗਤ ਰੁਕਦੀ ਹੈ। ਸੱਤ ਸੌ ਕਿਲੋਮੀਟਰ ਦੂਰੀ ਤੇ ਸਥਿਤ ਹੈ ਇਹ, ਪਿੱਛੇ ਹਜੂਰ ਸਾਹਿਬ ਤੋਂ ਪਿੱਛੇ ਗੁੰਨੇ ਜ਼ਿਲ੍ਹੇ 'ਚ ਪੈਂਦਾ ਗੁਰਦੁਆਰਾ ਸਾਹਿਬ ਬਿਆਵਰਾ।
ਠੀਕ ਠੀਕ ਹੈ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਤੁਹਾਡੇ ਨਾਲ ਦੇ ਹੋਰ ਬਹੁਤ ਆਉਂਦੇ ਹੋਣਗੇ ਬਾਈ ਹਨਾ?
ਹਾਂ, ਬਹੁਤ ਸਾਰੇ ਵੀਰ ਆਉਂਦੇ ਆ ਪੰਜਾਬ ਤੋਂ ਸੀਜ਼ਨ ਲਾਉਣ।
ਤੇ ਤੁਹਾਡੇ ਨਾਲ ਹੋਰ ਵੀ ਕੰਪੈਨਾਂ ਨੇ ਜਾਂ ਇੱਕੇ ਲੈ ਕੇ ਆਏ ਹੋ ਤੁਸੀਂ?
ਅਸੀਂ ਦੋ ਕੰਬਾਈਨਾਂ ਲੈ ਕੇ ਆਏ ਹਾਂ।
ਠੀਕ ਹੈ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਇਹ ਸੀਗੇ ਬਾਈ ਹਨਾ ਆਪਣੇ ਇੱਥੇ ਕੀ ਕਹਿੰਦੇ ਹੁੰਦੇ ਨੇ, ਮਸ਼ੀਨ ਲੈ ਕੇ ਆਏ ਹੋਏ ਨੇ ਤੇ ਇੱਥੇ ਜਿਹੜੀ ਫਸਲ ਦੀ ਉਹ ਕਟਾਈ ਹੁੰਦੀ ਆ ਉਹ ਆ ਕੇ ਕਰਦੇ ਨੇ ਹਨਾ। ਪੰਜਾਬ ਤੋਂ ਆਏ ਨੇ, ਪੰਜਾਬ ਤੋਂ ਜਿਹੜੀਆਂ ਬਹੁਤ ਉਰੇ ਮਸ਼ੀਨਾਂ ਆਉਂਦੀਆਂ ਹੁੰਦੀਆਂ ਨੇ ਐਮਪੀ ਦੇ ਵਿੱਚ ਫਸਲ ਦੀ ਕਟਾਈ ਵਾਸਤੇ। ਤੇ ਇੱਧਰ ਆਪਣੇ ਸਾਰੇ ਅੰਕਲ ਹੁਣੀ ਜਿਹੜੇ ਆਪਣੇ ਨਾਲ ਯਾਤਰਾ ਦੇ ਵਿੱਚ ਸ਼ਾਮਲ ਨੇ, ਬੈਠੇ ਨੇ, ਤੁਹਾਡੀ ਕਰਵਾਉਂਦੇ ਆ ਇਹਨਾਂ ਨਾਲ ਵੀ ਗੱਲਬਾਤ। ਹੋਰ ਜੀ ਅੰਕਲ ਜੀ,
ਹੋਰ ਜੀ ਠੀਕ ਹੈ।
ਕਿਵੇਂ ਚੱਲ ਰਿਹਾ ਜੀ ਸਫ਼ਰ?
ਸਫ਼ਰ ਦਾ ਠੀਕ ਹੋਇਆ, ਬਹੁਤ ਮੌਸਮ ਬੜਾ ਸੁਹਾਣਾ ਹੈ, ਬਹੁਤ ਵਧੀਆ ਚੱਲ ਰਿਹਾ ਹੈ।
ਹਾਂ, ਇੱਧਰ ਜਿਹੜਾ ਮੀਂਹ ਪੈ ਗਿਆ ਵਧੀਆ ਹੋ ਗਿਆ ਮੌਸਮ ਨਾ ਜੀ।
ਮੀਂਹ ਨੇ ਬਹੁਤ ਆ।
ਕੱਲ ਪਰਸੋਂ ਜਿਹੜੀ ਗਰਮੀ ਬਹੁਤ ਸੀਗੀ ਹੈ ਨਾ, ਇੱਧਰ ਆ ਕੇ ਜਿਹੜੀ ਕਿ ਮੌਸਮ ਦਾ ਕੁਝ ਵਧੀਆ ਹੋ ਗਿਆ ਨਾ ਜੀ।
ਗਰਮੀ ਬਿਲਕੁਲ।
ਹਾਂ, ਜਿਹੜਾ ਮੀਂਹ ਪੈ ਗਿਆ ਉਹਦੇ ਨਾਲ ਠੀਕ ਹੋ ਗਿਆ ਮੌਸਮ ਕੁਝ। ਤੇ ਆਹ ਸਾਰੇ ਇੱਧਰ ਵਿਸ਼ਰਾਮ ਕਰਨ ਦੇ ਲਈ ਮੰਜੇ ਲੱਗੇ ਹੋਏ ਨੇ ਜੀ ਤੇ ਬਹੁਤ ਲੋਕ ਜਿਹੜੇ ਵਿਸ਼ਰਾਮ ਕਰ ਰਹੇ ਨੇ। ਤੇ ਉੱਧਰ ਜਿਹੜਾ ਲੰਗਰ ਤਿਆਰ ਹੋ ਰਿਹਾ ਤੇ ਫਿਰ ਤੇ ਬਸ ਲੰਗਰ ਛਕ ਕੇ ਅੱਗੇ ਸਫ਼ਰ ਦੀ ਸ਼ੁਰੂਆਤ ਕਰਦੇ ਆਂ ਫਿਰ ਅੱਗੇ। ਤੇ ਆਪਾਂ ਗੁਰਦੁਆਰਾ ਸਾਹਿਬ ਦੇ ਬਾਹਰ ਆ ਖੜੇ ਆ ਹਨਾ, ਤੇ ਇੱਥੇ ਜਿਹੜੇ ਆਪਣੇ ਪੰਜਾਬ ਤੋਂ ਬਾਈ ਮਸ਼ੀਨਾਂ ਲੈ ਕੇ ਆਏ ਹੋਏ ਨੇ ਨਾ, ਤੇ ਇੱਧਰ ਰਿਪੇਅਰ ਕਰ ਰਹੇ ਨੇ। ਤੇ ਇੱਥੇ ਜਿਹੜੀ ਸੋਇਆਬੀਨ ਦੀ ਫਸਲ ਦੀ ਕਟਾਈ ਚੱਲਦੀ ਹੈ ਨਾ, ਤੇ ਉਹ ਕਰਦੇ ਨੇ। ਇੱਧਰ ਬਾਈ ਹਨਾ ਮਸ਼ੀਨ ਦੀ ਰਿਪੇਅਰ ਕਰ ਰਹੇ ਨੇ, ਮਲੌਟ ਤੋਂ ਪਹੁੰਚੇ ਹੋਏ ਨੇ ਬਾਈ ਇੱਥੇ। ਤੇ ਇੱਧਰ ਜਿਹੜੀ ਆਪਾਂ ਤੁਹਾਨੂੰ ਫਸਲ ਵੀ ਦਿਖਾ ਦਿੰਦੇ ਆ, ਸੋਇਆਬੀਨ ਦੀ ਫਸਲ। ਤੇ ਆਹ ਏ ਜੀ ਸੋਇਆਬੀਨ ਦੀ ਫਸਲ ਜਿਹੜੀ ਤੁਸੀਂ ਦੇਖ ਰਹੇ ਹੋ, ਤੇ ਇਹਦੀ ਜਿਹੜੀ ਕਟਾਈ ਚੱਲ ਰਹੀ ਹੈ। ਤੇ ਇੱਧਰ ਬਾਈ ਜਿਹੜਾ ਖੇਤ ਦੇ ਵਿੱਚ ਕੰਮ ਕਰਨ ਲੱਗਿਆ ਹੋਇਆ, ਤੇ ਅੰਕਲ ਜੀ ਇਹਦੇ ਨਾਲ ਗੱਲਬਾਤ ਕਰਨਗੇ।
ये पूछना था जहाँ मतलब जो जमीन है, मतलब क्या रेट वगैरह चल रहा है जहाँ?
अच्छा, रेट बहुत बढ़ गया साहब।
कितना का?
इधर पास को आके बताना जी, पास को आके बताना।
हैं? क्या चीज?
इधर इधर थोड़ा सा पास को आके फिर बता दो।
नजदीक आ जा।
ये ये पकड़ लो हाथ में।
ਪਾਸ ਕੋ ਆਕੇ ਬਤਾਓ।
क्या क्या रेट वगैरह क्या है यहाँ जमीन का?
अभी तो मैं सुनो एक करोड़ तक बिकती है जमीन।
अच्छा जी,
रोड के साथ में?
हाँ, रोड के साथ में साहब।
एक बीघा?
एक बीघा।
अच्छा, बीघा कितने, पांच कनाल का?
हाँ। बीस वो, हाँ हाँ, पाँच में।
एक आप मतलब फार्मर हो, किसान हो, मालिक हो खेत के?
हाँ साहब। हाँ।
कितना खेत है आपके पास?
हमारे पास चार बीघा जमीन है।
चार बीघा जमीन है यहीं पे के अलग
ये ये नहीं है, डॉक्टर की है, ब्यावरा डॉक्टर की, बंगाली।
है? अच्छा, हाँ अच्छा,
देगा वो देगा जी। हम बात कर।
और यहाँ पे कौन कौन सी फसल होती है?
यहाँ होती है गेहूँ, चना, धनिया और सोयाबीन, मक्का,
हाँ हाँ अच्छा।
फिर किधर बेचते हो?
ये सब चीजें
मंडी में जाके बेचते हो?
मंडी में बेचते हैं।
यहाँ यहाँ से ले आ, जो आड़ती जो डीलर होता है यहीं से ले जाता है खेत से?
हम्म।
हाँ हाँ।
खेत से ले जाता है।
खेत से? अच्छा अच्छा,
नहीं, डीलर नहीं, हम ही ले जाते हैं मंडी।
अच्छा अच्छा, आप लेके जाते हो,
मंडी।
हाँ।
ठीक है ठीक।
कौन सी मंडी है आपके नजदीक?
ब्यावरा।
ਬਇਓਰਾ ਬਾਇਓਰਾ ਯਹੀ ਹੈ, ਆਹੀ ਹੈ ਜੀ।
हाँ।
ਇਹ ਇੱਥੇ ਸੀਗੇ ਕਿਸਾਨ ਇੱਥੇ।
ਇੱਥੇ ਜਿਹੜੇ ਖੇਤ ਦੇ
नहीं, यहाँ पानी का क्या साधन है जो खेत में पानी लगा?
ट्यूबवेल लग रही, ट्यूबवेल लग रही।
ट्यूबवेल है। कितना गहरा पानी है?
तीन सौ फीट है।
है तीन सौ फुट।
तीन सौ।
अच्छा, पानी मीठा है वैसे?
मीठा है।
है मीठा है।
ਪਿੰਡ
बिजली कनेक्शन है?
है ना बिजली के टेंशन है।
ट्यूबवेल मतलब बिजली कनेक्शन से चल रहे हैं।
ये बिजली लग रही है यहाँ पर।
अच्छा, कि, कितने हॉर्स पावर की मोटर है?
ये तीन की है यहाँ।
तीन।
हाँ।
अच्छा, दो ढाई इंच पानी होगा है।
हाँ।
अच्छा अच्छा, ठीक है, ठीक।
ਤੇ ਆਹ ਨੇ ਜੀ ਸਾਰੇ ਖੇਤ ਆਪਣੇ ਹਨਾ ਐਮਪੀ ਦੇ। ਤੇ ਇੱਥੇ ਜਿਹੜੀ ਤੁਹਾਡੀ ਆਪਾਂ ਨੇ ਇੱਥੋਂ ਦੇ ਕਿਸਾਨ ਨਾਲ ਗੱਲਬਾਤ ਕਰਵਾਈ।
ये कौन सी फसल काट रखी है?
सोयाबीन है।
सोयाबीन हाथ से काटी है
हाथ से काट दी है किसी के।
ਯਾਦ
या इसको थ्रेसर से निकालेंगे?
हाँ हाँ।
अच्छा, ठीक है।
ज्यादातर यहाँ पे सोयाबीन होती है ना?
हाँ, सोयाबीन गेहूँ।
ठीक है, सोहा सोयाबीन और गेहूं होती है। ठीक।
गेहूं तो आप इसके बाद बजाई होगी।
बजाएंगे बात।
आप वाली फसल कौन सी है जो
अब गेहूं की होगी।
खरी? नहीं नहीं, गेहूं की तो होगी, आप जो चल रही है इसमें सोयाबीन, मूंग,
अभी जो जिसकी कटाई कर रहे
सोयाबीन और मक्का।
मक्का और मूंग, तीन है। ठीक।
हैं, सोयाबीन, मक्का, मूंग है।
हाँ।
ਠੀਕ ਹੈ ਜੀ। ਤੇ ਆਹ ਨੇ ਜੀ ਇੱਥੇ ਦੇ ਕਿਸਾਨਾਂ ਦੇ ਖੇਤ ਤੇ ਸਾਹਮਣੇ ਤੁਹਾਨੂੰ ਆਪਾਂ ਟਿਊਬਵੈਲ ਵੀ ਦਿਖਾ ਦਿੰਦੇ ਹਾਂ।
नहीं, आम तो नहीं यार, ये रोड के पास तो इतना रेट मान लेते हैं, दूसरे खेत तो बाहर तो बहुत कम होगा।
ਤੇ ਆਹ ਸਾਹਮਣੇ ਤੁਸੀਂ ਦੇਖੋ ਟਿਊਬਵੈਲ ਲੱਗਿਆ ਹੋਇਆ ਉਰੇ ਹਨਾ। ਇੱਥੇ ਵੀ ਜਿਹੜੇ ਅ, ਮੋਟਰਾਂ ਦੇ ਕਨੈਕਸ਼ਨ ਹੈਗੇ ਨੇ।
हाँ
ਤੇ ਅ, ਬਾਈ ਦੇ ਦੱਸਣ ਅਨੁਸਾਰ ਕਹਿੰਦੇ ਵੀ ਤਿੰਨ ਸੌ ਫੁੱਟ ਤੇ ਜਿਹੜਾ ਉਰੇ ਪਾਣੀ ਆ ਹਨਾ। ਤੇ ਇੱਥੋਂ ਦੇ ਕਿਸਾਨ ਦੇ ਨਾਲ ਤੁਹਾਡੀ ਜਿਹੜੀ ਆਪਾਂ ਨੇ ਗੱਲਬਾਤ ਕਰਵਾਈ ਆ। ਤੇ ਉਹ ਸਾਹਮਣੇ ਜਿਹੜੀ ਅ, ਸੋਇਆਬੀਨ ਕੱਟ ਕੇ ਬਾਈ ਨੇ ਢੇਰੀ ਲਾਈ ਹੋਈ ਆ ਹਨਾ। ਤੇ ਇੱਥੇ ਜਿਹੜੀ ਇਹ ਕਹਿੰਦੇ ਵੀ ਹੱਥੀਂ ਅਸੀਂ ਕਟਾਈ ਕਰੀ ਆ ਤੇ ਥ੍ਰੈਸ਼ਰ ਦੇ ਨਾਲ ਜਿਹੜੀ ਇਹ ਅ, ਸੋਇਆਬੀਨ ਨੂੰ ਕੱਢਣਗੇ ਹਨਾ। ਜਿਵੇਂ ਆਪਣੇ ਅ, ਪਿਛਲੇ ਤੋਂ ਅੱਜ ਤੋਂ ਵੀਹ ਪੱਚੀ ਸਾਲ ਪਹਿਲਾਂ ਥ੍ਰੈਸ਼ਰਾਂ ਦੇ ਨਾਲ ਜਿਵੇਂ ਆਪਣੇ ਕਣਕ ਕੱਢਦੇ ਹੁੰਦੇ ਸੀ ਹਨਾ। ਤੇ ਇੱਥੇ ਜਿਹੜੀ ਫਸਲ ਆ ਅ, ਗੇਹੂੰ ਤੇ ਜ਼ਿਆਦਾਤਰ ਅ, ਸੋਇਆਬੀਨ ਕਹਿੰਦੇ ਹਨਾ ਜੀ।
हाँ, ਹੁਣ ਸੋਆਬੀਨ, ਮੱਕਾ ਤੇ ਮੂੰਗ, ਫਿਰ ਫਿਰ ਕਣਕ।
ਹਾਂ ਹਾਂਜੀ। ਆਪਣੇ ਨਾਲ ਦੀਆਂ ਸੰਗਤਾਂ ਜਿਹੜਾ ਲੰਗਰ ਪਾਣੀ ਛਕ ਕੇ ਤਿਆਰ ਹੋ ਚੁੱਕੀਆਂ ਨੇ ਤੇ ਬੱਸ ਦੇ ਵਿੱਚ ਬਹਿਨੇ ਆ ਤੇ ਸਫ਼ਰ ਦੀ ਕਰਦੇ ਆ ਤਿਆਰੀ। ਤੇ ਆਏ ਜੀ ਆਪਣੀ ਬੱਸ, ਤੀਰਥ ਯਾਤਰਾ ਸੱਚਖੰਡ ਸ੍ਰੀ ਹਜੂਰ ਸਾਹਿਬ ਨੰਦੇੜ, ਸਾਧ ਸੰਗਤ ਗੁਰਦੁਆਰਾ ਚੋਰਮਾਰ ਸਾਹਿਬ ਜੀ, ਜ਼ਿਲ੍ਹਾ ਸਰਸਾ, ਹਰਿਆਣਾ।
ਠੀਕ ਹੈ ਜੀ। ਉੱਥੇ ਇੱਕ ਘੰਟੇ ਦਾ ਵਿਸ਼ਰਾਮ ਕਰਕੇ ਸੰਗਤਾਂ ਜਲ ਪਾਣੀ ਛਕ ਕੇ ਉਸ ਤੋਂ ਬਾਅਦ ਰਵਾਨਾ ਹੋਣਗੀਆਂ ਜੀ ਬਹਿਰਾਮਪੁਰ ਨੂੰ ਜੀ।
ਠੀਕ ਹੈ ਜੀ।
ਬਹਿਰਾਮਪੁਰ ਸ਼ਾਮ ਨੂੰ ਅਹ, ਰੁਕਾਂਗੇ ਜੀ।
ਹਾਂਜੀ ਹਾਂਜੀ।
ਨਾਈਟ ਅੱਜ ਦੀ ਬ- ਬਹਿਰਾਮਪੁਰ ਹੈ।
ਠੀਕ ਹੈ ਜੀ।
ਉੱਥੇ ਦਰਸ਼ਨ ਮੇਲਾ ਕਰਕੇ ਸਵੇਰੇ ਅੰਮ੍ਰਿਤ ਵੇਲੇ ਉੱਥੇ ਚੱਲਾਂਗੇ ਜੀ।
ਹਾਂਜੀ।
ਉਸ ਤੋਂ ਬਾਲਾਪੁਰ ਹੁੰਦੇ ਹੋਏ ਕੱਲ ਸ਼ਾਮਾਂ ਨੂੰ ਆਪਾਂ ਹਜ਼ੂਰ ਸਾਹਿਬ ਤੱਕ ਸ੍ਰੀ ਹਜ਼ੂਰ ਸਾਹਿਬ ਪਹੁੰਚ ਜਾਂਗੇ ਜੀ।
ਹਾਂਜੀ। ਠੀਕ ਹੈ ਜੀ।
ਹਾਂਜੀ, ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੰਕਲ ਜੀ ਦੇ ਦੱਸਣ ਅਨੁਸਾਰ ਕੱਲ ਕੱਲ ਨੂੰ ਜਿਹੜਾ ਹਜੂਰ ਸਾਹਿਬ ਪਹੁੰਚ ਜਾਂਗੇ ਅਸੀਂ ਤੇ ਅੱਜ ਰਾਤ ਨੂੰ ਜਿਹੜਾ ਬਹਿਰਾਮਪੁਰ ਰੁਕਾਂਗੇ ਹਨਾ। ਤੇ ਆਪਣੀ ਬੱਸ ਜਿਹੜੀ ਸਟਾਰਟ ਹੋ ਚੁੱਕੀ ਆ ਤੇ ਸਾਰੇ ਜਿਹੜੀ ਸਾਧ ਸੰਗਤ ਆ ਅ, ਬੱਸ ਦੇ ਵਿੱਚ ਬੈਠ ਚੁੱਕੀ ਆ।
ਅੱਜ ਸਾਨੂੰ ਤੀਜਾ ਦਿਨ ਹੋ ਗਿਆ, ਐਡੀ ਵਧੀਆ ਯਾਤਰਾ ਸਾਡੀ, ਆਨੰਦ ਮੰਗਲ ਹੀ ਆਇਆ ਪਿਆ। ਪਹਿਲਾਂ ਤਾਂ ਘਰੇ ਆਏ ਸੀ ਵੀ ਭਰਾਵੋ ਗੱਡੀ ਦੇ ਵਿੱਚ ਬੜੇ ਔਖੇ ਜਾਵਾਂਗੇ, ਹੁਣ ਤਾਂ ਗੱਡੀ ਦੇ ਵਿੱਚ ਨਾ ਸੁਰਗਪੁਰੀ ਬਣਿਆ ਪਿਆ ਆਪਣਾ ਦਾ।
ਹਾਂਜੀ,
ਤੀਜੇ ਦਿਨ ਦੀ ਯਾਤਰਾ ਮਹਾਰਾਜ ਸਫਲ ਕਰੇ, ਚੜ੍ਹਦੀ ਕਲਾ ਕਰੇ।
ਹਾਂਜੀ, ਹਾਂ, ਵਾਹਿਗੁਰੂ ਜੀ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ।
ਚਲੋ ਜੀ, ਚਲੋ।
ਤੇ ਸਾਰੀ ਸੰਗਤ ਜਿਹੜੀ ਆਪਣੀ ਬੈਠ ਚੁੱਕੀ ਹੈ ਬੱਸ ਦੇ ਵਿੱਚ ਨਾ, ਤੇ ਇੱਥੋਂ ਬਸ ਅੱਗੇ ਦਾ ਸਫ਼ਰ ਜਿਹੜਾ ਆਪਾਂ ਸਟਾਰਟ ਕਰਦੇ ਹਾਂ। ਚੱਲੀਏ ਸੁਖਪ੍ਰੀਤ ਜੀ ਫਿਰ?
ਹਾਂ ਜੀ ਹਾਂ, ਇੱਥੋਂ ਗੁਰਦੁਆਰਾ ਦਮਦਮਾ ਸਾਹਿਬ ਤੋਂ ਚੱਲਣ ਲੱਗੇ ਆ, ਲੰਗਰ ਪ੍ਰਸ਼ਾਦਾ ਛਕ ਕੇ ਦਰਸ਼ਨ ਕਰਕੇ ਅੱਗੇ ਦੀ ਯਾਤਰਾ ਜਿਹੜੀ ਸ਼ੁਰੂ ਕਰਨ ਲੱਗੇ ਆ।
ਹਾਂ, ਤੇ ਅੱਗੇ ਜਿਹੜਾ ਆਪਣਾ ਅਗਲਾ ਸਟਾਪ ਕਿੱਥੇ ਕਹਿੰਦੇ ਨੇ ਇਹ ਵੀ?
ਹਾਂ, ਇੰਦੌਰ, ਇੰਦੌਰ ਇੰਦੌਰ ਹੁੰਦੇ ਹੋਏ ਜਾਵਾਂਗੇ। ਬਾਕੀ ਰਸਤੇ ਦੇ ਵਿੱਚ ਕਹਿੰਦੇ ਸ਼ਾਇਦ ਚਾਹ ਵੀ ਬਣਾਈਏ। ਸਮਾਂ ਹਲੇ ਦਸ ਕੁ ਵਜੇ ਦਾ ਹੀ ਹੋਇਆ।
ਹੂੰ ਅੱਜ ਜਾਣੀ ਕਿ ਛੇਤੀ ਜਿਹੜੇ ਆਪਾਂ ਚੱਲ ਪਏ ਸੀਗੇ ਨਾ, ਚਾਰ ਸਾਢੇ ਚਾਰ ਵਜੇ ਅਸੀਂ ਉੱਥੋਂ ਚੱਲ ਪਏ ਸੀਗੇ।
ਦਸ ਵਜੇ ਨੇ।
ਬਾਕੀ ਅੰਕਲ ਜੀ ਨਾਲ ਵੀ ਗੱਲਬਾਤ ਕਰਦੇ ਹਾਂ। ਹਾਂਜੀ ਅੰਕਲ ਜੀ,
ਕਿਵੇਂ ਚੱਲਦੀ ਹੈ ਯਾਤਰਾ ਜੀ, ਦੱਸੋ?
ਵਧੀਆ ਵਧੀਆ ਚੱਲਦੀ ਬਾਈ ਜੀ, ਵਧੀਆ।
ਠੀਕ ਹੈ, ਕਿੱਥੋਂ ਤੁਸੀਂ, ਕਿਹੜੇ ਪਿੰਡ ਤੋਂ?
ਇੱਧਰ ਨੂੰ ਕਰੋ ਮੂੰਹ ਥੋੜਾ।
ਲਓ ਦੱਸੋ ਕਿਹੜਾ ਇਲਾਕਾ ਆਪਣਾ?
ਅਸੀਂ ਢਾਣੀ ਸੋਭਾ ਸਿੰਘ, ਜ਼ਿਲ੍ਹਾ ਸਰਸਾ, ਪਿੰਡ ਢਾਣੀ ਸੋਭਾ ਸਿੰਘ ਹੈ, ਪਿੰਡ ਕਰੀ ਵਾਲਾ ਹੈ, ਜ਼ਿਲ੍ਹਾ ਜ਼ਿਲ੍ਹਾ ਸਰਸਾ, ਉੱਥੋਂ ਦੇ ਆ ਜੀ।
ਹਾਂਜੀ, ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ, ਠੀਕ ਹੈ। ਹੋਰ ਯਾਤਰਾ ਵਧੀਆ ਚੱਲਦੀ ਹੈ ਜੀ?
ਵਧੀਆ ਵਧੀਆ ਜੀ, ਬਾਕੀ ਭਰਾਵਾਂ ਦੇ ਸਿਰ ਤੇ ਬਹੁਤ ਵਧੀਆ ਸਭ।
ਠੀਕ ਹੈ ਜੀ। ਲਓ ਇਹਨਾਂ ਨਾਲ ਹਾਂਜੀ, ਯਾਤਰਾ ਵਧੀਆ ਚੱਲਦੀ ਹੈ ਬਾਬਾ ਜੀ?
ਹਾਂਜੀ ਹਾਂਜੀ, ਯਾਤਰਾ ਬਹੁਤ ਵਧੀਆ ਜੀ। ਸਾਡਾ ਪਿੰਡ ਸਹਿਣਪਾਲ ਹੈ, ਚੋਰ ਮਾਰ ਤੋਂ ਰਵਾਨਾ ਹੋਈ ਹੈ ਗੱਡੀ ਜੀ।
ਹਾਂਜੀ, ਠੀਕ ਹੈ ਜੀ।
ਯਾਤਰਾ ਦਾ ਕੀ ਪੁੱਛਦਾ, ਅੱਜ ਤਾਂ ਜੀ ਅਸੀਂ ਆਪ ਵੀ ਪ੍ਰਸ਼ਾਦਾ ਤਿਆਰ ਕੀਤਾ ਤੇ ਛਕਿਆ।
ਹਾਂਜੀ ਹਾਂਜੀ ਹਾਂਜੀ
ਹਾਂਜੀ, ਹੋਰ ਬੜਾ ਆਨੰਦ ਆ। ਸਾਰੀਆਂ ਸੰਗਤਾਂ ਇੱਕੋ ਹੀ ਆ, ਕੋਈ ਸੰਗਤਾਂ 'ਚ ਭੇਦਭਾਵ ਕੋਈ ਨਹੀਂ, ਸਾਰੀ ਮਿਲ ਜੁਲ ਕੇ ਰਹਿੰਦੀਆਂ।
ਹਾਂਜੀ, ਸਹੀ ਹੈ। ਹਾਂਜੀ ਬਾਈ, ਦੱਸੋ ਜੀ।
ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਠੀਕ ਆ ਜੀ, ਸਾਰੀ ਸੰਗਤ ਜਿਹੜੀ ਬਹੁਤ ਖੁਸ਼ ਆ ਨਾ, ਤੇ ਜੈਕਾਰੇ ਲਗਾ ਕੇ ਆਪਾਂ ਅੱਗੇ ਦੇ ਸਫ਼ਰ ਦੇ ਵੱਲ ਜਿਹੜੀ ਗੱਡੀ ਖਿੱਚਦੀ।
ਕੀ ਦੇਖਣਾ ਬਿਜਲੀ ਆਉਣ ਚੱਕੀ,
ਸੁੱਖੀ, ਕੀ ਨੇ ਇਹ ਚੱਕੀਆਂ ਹੋਈਆਂ ਹੈ?
ਇਹ ਬਿਜਲੀ ਪੈਦਾ ਕਰਦੇ ਨੇ ਇਹਦੇ ਨਾਲ, ਬਿਜਲੀ ਪੈਦਾ ਕਰਦੇ ਨੇ ਬਿਜਲੀ।
ਬਹੁਤ ਲੱਗੀਆਂ ਹੋਈਆਂ ਨੇ ਯਾਰ ਸਾਰੇ ਰਸਤੇ 'ਚ,
ਹੈ ਜੀ, ਪਾਣ ਚੱਕੀ। ਹਾਂ ਜੀ,
ਬਹੁਤ ਜ਼ਿਆਦਾ ਲੱਗੀਆਂ ਹੋਈਆਂ ਨੇ ਯਾਰ।
ਬਹੁਤ ਬਿਜਲੀ ਪੈਦਾ ਕਰਦੇ ਨੇ।
ਹਾਂਜੀ ਹਾਂਜੀ, ਬਹੁਤ ਬਿਜਲੀ ਕਰਦੇ ਆ। ਪੱਚੀ ਦਾ ਟ੍ਰਾਂਸਫਾਰਮ ਹੁੰਦਾ ਥੱਲੇ ਦੇ,
ਅੱਛਾ ਜੀ, ਹਾਂ ਸੋਹਣਾ ਯਾਰ। ਦੱਸੋ ਜੀ, ਇਹ ਦੱਸੋ।
ਹੈਂ ਜੀ,
ਪੱਚੀ ਦਾ ਟ੍ਰਾਂਸਫਾਰਮ ਹੁੰਦਾ, ਉਹਦਾ ਬਿਜਲੀ ਪੂਰੀ ਕਰਦਾ। ਪੱਚੀ ਟ੍ਰਾਂਸਫਾਰਮ ਦੀ ਬਿਜਲੀ ਪੂਰੀ ਕਰ ਦਿੰਦਾ।
ਅੱਛਾ, ਜਾਣੀ ਕਿ ਬਿਜਲੀ ਤਿਆਰ ਕਰਦੇ ਨੇ ਇਹਦੋਂ।
ਹਾਂਜੀ ਹਾਂਜੀ,
ਇਹ ਦੇਖਣ ਨੂੰ ਛੋਟੀ ਲੱਗਦੀ ਹੁੰਦੀ ਤਾਂ ਕਾਫੀ ਵੱਡੀ ਆ ਨਾ।
ਇਹ ਸੱਤਰ ਫੁੱਟ ਹੈ ਇੱਕ ਦਾ।
ਸੱਤਰ ਫੁੱਟ ਹੈ ਜੀ।
ਅਸੀਂ ਉੱਥੇ ਮੋਹਨਗੜ੍ਹ ਲਗਾਏ ਸੀ ਕੰਮ ਕੋਈ, ਉੱਥੇ ਰੋਕ ਕੇ ਵੇਖਿਆ ਥੱਲੇ ਜਾ ਕੇ ਟ੍ਰਾਂਸਫਾਰਮ ਧਰਿਆ ਹੋਇਆ, ਇੱਕ ਦੇ ਨਾਲ ਟ੍ਰਾਂਸਫਾਰਮ ਧਰਿਆ ਹੋਇਆ।
ਹਾਂਜੀ,
ਤੇ ਆਪਣੀ ਜਿਹੜੀ ਬੱਸ ਆ ਜੀ ਪੈਟਰੋਲ ਪੰਪ ਤੇ ਰੁਕੀ ਆ ਹਨਾ, ਤੇ ਇੱਥੇ ਜਿਹੜਾ ਚਾਹ ਬਣਾਉਣਗੇ, ਚਾਹ ਬਣਾਉਂਗੇ ਸੁਖਪ੍ਰੀਤ?
ਚਾਹ।
ਅੱਛਾ, ਤੇ ਆਹ ਬਾਈ ਵੀ ਆਪਣੇ ਨਾਲ ਅਹ ਯਾਤਰਾ ਦੇ ਵਿੱਚ ਆ ਹਨਾ। ਕੀ ਨਾਮ ਆ ਬਾਈ ਜੀ ਆਪਣਾ?
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਅਹ ਨਾਮ ਕੀ ਹੈ ਵੀਰੇ ਆਪਣਾ?
ਕਰਨਦੀਪ ਸਿੰਘ ਜੀ।
ਅੱਛਾ, ਕਿਹੜਾ ਪਿੰਡ ਤੋਂ ਬਾਈ?
ਸਿੰਘਪੁਰੇ, ਤਖਤ ਸ੍ਰੀ ਦਮਦਮਾ ਸਾਹਿਬ, ਤਲਵੰਡੀ ਸਾਬੋ ਕੋਲ।
ਠੀਕ ਆ, ਸਿੰਘਪੁਰੇ ਤੋਂ ਹੀ ਆਏ ਬਾਈ?
ਹਾਂਜੀ।
ਠੀਕ ਆ, ਠੀਕ ਆ, ਠੀਕ ਆ। ਆਪਾਂ ਵੀਰੇ?
ਆਪਣਾ ਪਿੰਡ ਜਗਰਾਮ ਤੀਰਥ ਜੀ।
ਅਹ ਨਾਮ ਵੀਰੇ?
ਰਵੀ ਜੀ।
ਠੀਕ ਹੈ ਜੀ।
ਆਉਂਦੇ ਆਉਂਦੇ ਆਪਣਾ ਮਿੱਤਰ ਬਣ ਗਿਆ।
ਅੱਛਾ ਅੱਛਾ, ਜਾਣੀ ਕਿ ਅਹ, ਆਲੇ ਦੁਆਲੇ ਲਵੇ ਲਵੇ ਦੇ ਪਿੰਡ ਦੇ ਹੀ ਹੋ। ਠੀਕ ਆ ਬਾਈ।
ਇਹਨਾਂ ਪਿੰਡ ਤੋਂ ਭੁੱਕੀ ਮਿਲਦੀ ਬਹੁਤ।
ਮੇਰਾ ਵੀ ਕੋਲ ਹੀ ਆ ਪਿੰਡ ਇਹਨਾਂ ਦੇ ਬਾਈ।
ਇਹਨਾਂ ਨਾਲ ਕੰਟੈਕਟ ਕੀਤਾ ਜਾਵੇ ਜਿਹੜੇ
ਮੇਰਾ ਪਿੰਡ ਵੀ ਕੋਲ ਹੀ ਆ ਇਹਨਾਂ ਦੇ।
ਠੀਕ ਹੈ ਜੀ। ਆਪਣਾ ਕਿਹੜਾ ਜੀ?
ਆਪਣਾ ਤੁਹਾਡੇ ਕੋਲ ਉਹ ਸਿੰਘਪੁਰਾ।
ਅੱਛਾ ਅੱਛਾ, ਫਿਰ ਤਾਂ ਤੁਸੀਂ ਇੱਕੋ ਪਿੰਡ ਦੇ ਹੋ।
ਅੱਛਾ।
ਕਿਵੇਂ ਦੀ ਚੱਲ ਰਹੀ ਹੈ ਯਾਤਰਾ ਜੀ?
ਯਾਤਰਾ ਬਹੁਤ ਵਧੀਆ ਚੱਲ ਰਹੀ ਹੈ ਜੀ।
ਵਧੀਆ ਆਨੰਦ ਆ?
ਹਾਂਜੀ।
ਆਪਾਂ ਨੂੰ ਵੀਰੇ?
ਆਪਾਂ ਨੂੰ ਬਹੁਤ ਵਧੀਆ ਯਾਤਰਾ ਚੱਲ ਰਹੀ ਹੈ ਜੀ, ਬਹੁਤ ਆਨੰਦ ਆ ਰਿਹਾ, ਬਹੁਤ ਵਧੀਆ।
ਹਾਂ, ਤੁਸੀਂ ਵੀ ਦੱਸ ਦਿਓ ਆਪਣੇ ਵਿਚਾਰ ਜੀ।
ਬਹੁਤ ਵਧੀਆ ਚੱਲ ਰਹੀ ਹੈ ਯਾਤਰਾ ਜੀ, ਬਹੁਤ ਚੰਗਾ ਲੱਗਿਆ। ਨੂਨੇ ਨਾਲ ਯਾਤਰਾ ਕਰਕੇ ਸਾਨੂੰ ਬਹੁਤ ਵਧੀਆ ਲੱਗਿਆ।
ਅੱਛਾ, ਤੇ ਹੁਣ ਮੈਨੂੰ ਐਂ ਦੱਸੋ ਵੀ ਸਾਰੇ ਜਿਹੜੀ ਸੰਗਤ ਆ ਇਹਨਾਂ ਨੂੰ ਹੁਣ ਚਾਹ ਬਣਾ ਕੇ ਪਿਲਾਉਂਗੇ?
ਚਾਹ ਬਣਾਵਾਂਗੇ, ਬਣਾ ਕੇ ਉਹ ਸਿਲੰਡਰ ਪਿਆ ਦੇਖੋ।
ਬਸ ਠੀਕ ਆ, ਹੁਣ ਚਾਹ ਦੀ ਤਿਆਰੀ ਕਰ ਰਹੇ ਹੋ। ਤੇ ਆਪਣੇ ਨਾਲ ਦੇ ਸਾਰੇ ਸਾਥੀ ਜਿਹੜੇ ਅਹ, ਬੱਸ ਦੇ ਵਿੱਚ ਬੈਠ ਰਹੇ ਨੇ ਤੇ ਹੁਣ ਆਪਾਂ ਵੀ ਚੱਲਦੇ ਹਾਂ ਬੱਸ ਦੇ ਵਿੱਚ ਤੇ ਅੱਗੇ ਦਾ ਜਿਹੜਾ ਸਫ਼ਰ ਸਟਾਰਟ ਆ ਕਰਦੇ ਹਾਂ। ਹਾਂਜੀ ਸੁਖਪ੍ਰੀਤ ਜੀ, ਹੁਣ ਕਿੱਥੇ ਜਾ ਕੇ ਜਿਹੜਾ ਆਪਣਾ ਅਗਲਾ ਸਟਾਪ ਹੋਊਗਾ?
ਇੰਦੌਰ। ਇੰਦੌਰ।
ਇੰਦੌਰ ਕਿੰਨੇ ਕਿਲੋਮੀਟਰ ਆ ਉਰੋਂ?
ਸੱਠ ਕਿਲੋਮੀਟਰ।
ਇੱਥੋਂ ਸੱਠ ਕਿਲੋਮੀਟਰ ਅੱਗੇ ਜਿਹੜਾ ਆਪਣਾ ਅਗਲਾ ਸਟਾਪ ਹੋਊਗਾ।
ਪੰਜਾਬੀ ਆਪਣੇ ਜਿੰਨੇ ਪੰਜਾਬੀ ਪਰਿਵਾਰ ਹੈ, ਉਹਨਾਂ ਪਰਿਵਾਰਾਂ ਦਾ ਇਸ ਸ਼ਹਿਰ ਦੇ ਨਾਲ ਇਸ ਕਰਕੇ ਲਿੰਕ ਜ਼ਰੂਰ ਆ ਵੀ ਜਿਹੜੇ ਪੰਜਾਬੀ ਖਾਸ ਕਰਕੇ ਟਰਾਂਸਪੋਰਟਰ ਰਹੇ ਆ ਜਾਂ ਪੁਰਾਣੇ ਟਰਾਂਸਪੋਰਟਰ ਸੀ, ਉਹਨਾਂ ਦਾ ਇੰਦੌਰ ਸ਼ਹਿਰ ਨਾਲ ਬਹੁਤ ਵੱਡਾ ਸੰਬੰਧ ਸੀ। ਬਹੁਤ ਆਪਣੇ ਪੰਜਾਬ ਦੇ ਡਰਾਈਵਰ ਆ ਜਿਹੜੇ ਇੱਥੇ ਡਰਾਈਵਰੀ ਕਰਕੇ ਗਏ ਆ। ਬਹੁਤ ਲੋਕ ਆ ਜਿਨ੍ਹਾਂ ਨੇ ਇੱਥੇ ਕੰਪਨੀਆਂ ਖੋਲ੍ਹੀਆਂ ਹੋਈਆਂ ਸੀ ਇੰਦੌਰ ਦੇ ਵਿੱਚ, ਟਰਾਂਸਪੋਰਟਰਾਂ ਖੋਲ੍ਹੀਆਂ ਸੀ ਬੜੇ ਸਾਲ। ਸੰਨ ਚੁਰਾਸੀ ਤੋਂ ਬਾਅਦ ਕੁਝ ਚਲੇ ਗਏ ਸੀ, ਬਾਕੀ ਉਸ ਤੋਂ ਪਹਿਲਾਂ ਬਹੁਤ ਵੱਡੇ ਲੋਕ ਇੱਥੇ ਟਰਾਂਸਪੋਰਟਰ ਰਹੇ ਆਪਣੇ ਪੰਜਾਬ ਦੇ। ਇਹ ਸ਼ਹਿਰ ਦੇ ਨੇੜੇ ਤੇੜੇ ਬਹੁਤ ਪੱਧਰੀ ਵੀ ਜ਼ਮੀਨ ਹੈਗੀ ਹੈ ਜਿੱਥੇ ਚੰਗੀਆਂ ਫਸਲਾਂ ਹੁੰਦੀਆਂ, ਬਹੁਤ ਵਧੀਆ ਵੀ ਜ਼ਮੀਨ ਹੈਗੀ ਜਿੱਥੇ ਚੰਗੇ ਬਾਗ ਹੁੰਦੇ ਆ, ਬਹੁਤ ਚੰਗੇ ਬਾਗ ਕਿੰਨੂ, ਸੰਤਰੇ, ਮਾਲਟਿਆਂ ਦੇ ਜਾਂ ਹੋਰ ਲੀਚੀਆਂ ਦੇ ਇੱਥੇ ਬਾਗ ਵੀ ਆਸੇ-ਪਾਸੇ ਹੈਗੇ ਆ। ਐਮਪੀ ਦਾ ਇੱਕ ਇਹ ਐਸਾ ਸ਼ਹਿਰ ਆ ਜਿੱਥੇ ਇੱਥੇ ਬਹੁਤ ਤਰ੍ਹਾਂ ਦੇ ਮਤਲਬ ਸੋਰਸ ਟਰਾਂਸਪੋਰਟਰਾਂ ਵਾਸਤੇ ਜਾਂ ਬਾਹੀ ਖੇਤੀ ਕਰਨ ਵਾਲੇ ਵਾਸਤੇ ਵੀ ਇੱਥੇ ਨੇੜੇ ਨੇੜੇ ਵਧੀਆ ਪੱਧਰੀ ਜ਼ਮੀਨ ਵੀ ਹੈਗੀ ਆ, ਪਾਣੀ ਵੀ ਠੀਕ ਹੈ। ਕੁੱਲ ਮਿਲਾ ਕੇ ਸਾਰੀ ਸੰਗਤ ਇਸ ਸਥਾਨ ਤੇ ਗੁਰਦੁਆਰਾ ਸਾਹਿਬ ਆਪਾਂ ਰੁਕਾਂਗੇ ਦਸ ਪੰਦਰਾਂ ਮਿੰਟ ਜਾਂ ਘੰਟੇ ਦੇ ਕਰੀਬ ਆਪਣਾ ਲੱਗ ਜਾਣਾ ਇੱਥੇ। ਇਸ ਤੋਂ ਬਾਅਦ ਆਪਾਂ ਚਾਲੇ ਪਾਵਾਂਗੇ ਅੱਗੇ ਬਹਿਰਾਨਪੁਰ ਜਾ ਕੇ ਆਪਣੀ ਅੱਜ ਰਾਤ ਦੀ ਰਾਤਰੀ ਜਿਹੜਾ ਵਿਸ਼ਰਾਮ ਕਰਾਂਗੇ ਆਪਾਂ। ਠੀਕ ਹੈ ਜੀ ਸੰਗਤ ਜੀ, ਇੱਥੇ ਜਿਹੜਾ ਆਪਾਂ ਪੰਦਰਾਂ ਵੀਹ ਮਿੰਟ ਜਾਂ ਵੱਧ ਵੱਧ ਵੀ ਲੱਗ ਸਕਦਾ, ਅੱਧਾ ਘੰਟਾ ਵੀ ਲੱਗ ਸਕਦਾ, ਲਾ ਕੇ ਆਰਾਮਦਾਰੀ ਨਾਲ ਆਪਾਂ ਜਾਵਾਂਗੇ ਜੀ। ਠੀਕ ਹੈ, ਦੱਸਣ ਦਾ ਸਾਡਾ ਫਰਜ਼ ਬਣਦਾ ਕਿਉਂਕਿ ਪਿੱਛੇ ਸੰਗਤਾਂ ਫੋਨ ਕਰਦੀਆਂ ਘਰਾਂ ਚੋਂ ਵੀ ਕਿਹੜੇ ਸ਼ਹਿਰ ਪਹੁੰਚ ਗਏ। ਇਹ ਇੰਦੌਰ ਸ਼ਹਿਰ ਹੈ ਜੀ। ਹਾਂ, ਇਹ ਜ਼ਰੂਰੀ ਹੈ ਜੀ, ਸਾਰੀ ਸੰਗਤ ਨੋਟ ਕਰਿਓ ਤੇ ਮੋਬਾਈਲ ਤੋਂ ਦੇਖਣ ਦੀ ਥਾਂ ਤੇ ਸਾਰਾ ਆਸੇ-ਪਾਸੇ ਸ਼ਹਿਰ ਜ਼ਰੂਰ ਦੇਖ ਲਿਓ ਜੀ। ਠੀਕ ਹੈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਪਾਂ ਅਗਲੇ ਸਟਾਪ ਤੇ ਆ ਕੇ ਰੁਕੇ ਹਾਂ ਜੀ ਇੰਦੌਰ, ਇੰਦੌਰ ਗੁਰਦੁਆਰਾ ਬਾਬਾ ਬੁੱਢਾ ਸਾਹਿਬ ਜੀ। ਤੇ ਹੁਣ ਤੁਹਾਨੂੰ ਦਰਬਾਰ ਸਾਹਿਬ ਦੇ ਅੰਦਰ ਲੈ ਕੇ ਚੱਲਦੇ ਹਾਂ ਤੇ ਕਰਵਾਉਂਦੇ ਹਾਂ ਦਰਸ਼ਨ।
ਇੰਦੌਰ ਤੋਂ ਆਪਾਂ ਚੱਲ ਪਏ ਆ ਨਾ, ਚਾਹ ਪਾਣੀ ਪੀ ਕੇ ਸਫ਼ਰ ਦੀ ਜਿਹੜੀ ਸ਼ੁਰੂਆਤ ਆ ਕਰ ਦਿੱਤੀ ਆ। ਤੇ ਇਹ ਆ ਜੀ ਨਰਮਦਾ ਨਦੀ, ਤੇ ਬਿਲਕੁਲ ਇਹਦੇ ਕਿਨਾਰੇ ਤੇ ਜਿਹੜਾ ਮੰਦਿਰ ਬਣਿਆ ਹੋਇਆ। ਨਰਮਦਾ ਨਦੀ ਦੇ ਕਿਨਾਰੇ ਬਿਲਕੁਲ ਕਿਸ਼ਤੀਆਂ ਵੀ ਨੇ ਨਾ। ਤੇ ਜੀ ਆਪਣੀ ਜਿਹੜੀ ਬੱਸ ਆ ਪੈਂਚਰ ਹੋ ਚੁੱਕੀ ਆ, ਤੇ ਉਹ ਸਾਹਮਣੇ ਜਿਹੜੀ ਬੱਸ ਟਾਇਰ ਪੈਂਚਰ ਵਾਲੇ ਦੇ ਲਾਈ ਹੋਈ ਆ, ਤੇ ਟਾਇਰ ਨੂੰ ਲਵਾ ਰਹੇ ਨੇ ਪੈਂਚਰ। ਤੇ ਮੈਂ ਤੇ ਸੁਖਪ੍ਰੀਤ ਇੰਨੇ ਅਸੀਂ ਜਿਹੜਾ ਸਮਾਨ ਖਰੀਦਣ ਆ ਗਏ ਨਾ, ਤੇ ਆਹ ਲੇਜ਼ ਔਰ ਕੋਕ ਲਏ ਨੇ ਮੈਂ ਤੇ ਸੁਖਪ੍ਰੀਤ ਨੇ। ਤੇ ਹਲੇ ਇੱਕ ਸੌ ਦਸ ਕਿਲੋਮੀਟਰ ਦਾ ਤਕਰੀਬਨ ਸਫ਼ਰ ਆ ਦੂਰ ਹਨਾ।
ਗੂਗਲ ਮੈਪ ਇੱਕ ਸੌ ਦਸ ਦੱਸਦਾ।
ਹਾਂ, ਤੇ ਉਹਦੇ ਕਰਕੇ ਸਾਨੂੰ ਐਂ ਲੱਗਦਾ ਵੀ ਟਾਈਮ ਹਲੇ ਕਾਫੀ ਲੱਗ ਜਾਣਾ, ਘੰਟਾ ਡੇਢ ਘੰਟਾ ਲੱਗ ਜੂਗਾ ਹਨਾ ਸੁਖੀ।
ਹਾਂ
ਤੇ ਉਹਦੇ ਕਰਕੇ ਅਸੀਂ ਥੋੜਾ ਜਿਹਾ ਖਾਣ ਨੂੰ ਲੈ ਆਏ ਕੋਕ ਵਗੈਰਾ ਜਿਵੇਂ ਲੇਜ਼ ਹਨਾ। ਤੇ ਇੱਧਰ ਆਹ ਸਾਹਮਣੇ ਜਿਹੜੀ ਬੱਸ ਆ, ਆਹ ਪੈਂਚਰ ਵਾਲੀ ਦੁਕਾਨ ਤੇ ਖੜੀ ਆ, ਤੇ ਇੱਥੇ ਪੈਂਚਰ ਲਵਾ ਰਹੇ ਨੇ।
ਹਾਂਜੀ।
ਤੇ ਚਲੋ ਆਪਾਂ ਇੰਨੇ ਚੱਲਦੇ ਆਂ ਬੱਸ ਦੇ ਅੰਦਰ। ਤੇ ਅੱਜ ਆਪਾਂ ਪਹੁੰਚ ਗਏ ਸੀ ਬਹਿਰਾਮਪੁਰ ਗੁਰਦੁਆਰਾ ਬੜੀ ਸੰਗਤ ਪਾਤਸ਼ਾਹੀ ਦਸਵੀਂ ਹਨਾ। ਤੇ ਅੱਜ ਇੱਥੇ ਆਪਾਂ ਰੁਕਾਂਗੇ ਹਨਾ, ਤੇ ਸਵੇਰੇ ਅੱਗੇ ਦਾ ਸਫ਼ਰ ਕਰਾਂਗੇ। ਕੱਲ੍ਹ ਨੂੰ ਸ਼ਾਮ ਤੱਕ ਆਪਾਂ ਜਿਹੜਾ ਹਜ਼ੂਰ ਸਾਹਿਬ ਪਹੁੰਚ ਜਾਵਾਂਗੇ। ਤੇ ਹੁਣ ਇੱਥੇ ਬਲੌਗ the and ਕਰਦੇ ਹਾਂ। ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਆਪਣੇ ਦੋਸਤਾਂ ਤੇ ਰਿਸ਼ਤੇਦਾਰਾਂ ਨਾਲ ਜ਼ਰੂਰ ਸ਼ੇਅਰ ਕਰਿਓ। ਜੇਕਰ ਚੈਨਲ ਤੇ ਨਵੇਂ ਹੋ ਤਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਧੰਨਵਾਦ। ਐਵੇਂ ਦੀਆਂ ਵੀਡੀਓ ਦੇਖਣ ਲਈ ਆਪਣੇ ਚੈਨਲ ਦੇ ਨਾਲ ਬਣੇ ਰਹੋ ਜੀ।